कैसे देखते हैं?
ਦੇਖੀਏ, ਅੱਜ ਮੇਰੇ ਲਈ ਬੜੇ ਗਰਵ ਦੀ ਗੱਲ ਹੈ ਕਿ ਅੱਜ ਭੈਣੀ ਸਾਹਿਬ ਦੀ ਇਸ ਇਤਿਹਾਸਿਕ ਭੂਮੀ ਤੇ ਸਤਿਗੁਰੂ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਇੱਕ ਬੜੀ ਮੁਹਿੰਮ ਛੇੜੀ ਸੀ ਔਰ ਜਿਨ੍ਹਾਂ ਨੇ ਇਸੀ ਭੂਮੀ ਤੇ ਇਸ ਅੰਗਰੇਜ਼ਾਂ ਤੇ ਮੁਕਤ ਕਰਾਉਣ ਦਾ ਜੋ ਉਹਨਾਂ ਨੇ ਪ੍ਰਣ ਲਿੱਤਾ ਸੀ ਔਰ ਉਹਨਾਂ ਨੇ ਡਟ ਕਰਕੇ ਉਸਦਾ ਸਾਹਮਣਾ ਕੀਤਾ ਸੀ ਔਰ ਇਸ ਭੂਮੀ ਤੋਂ ਉਹਨਾਂ ਨੇ ਕਈ ਔਰ ਐਸੇ ਬੁਰਾਈਆਂ ਦਾ ਖਾਤਮਾ ਕੀਤਾ ਸੀ। ਸਤਿਗੁਰੂ ਬਾਬਾ ਰਾਮ ਸਿੰਘ ਜੀ ਨੇ ਨਸ਼ੇ ਦੇ ਖਿਲਾਫ ਜੋ ਇਸ ਭੂਮੀ ਤੇ ਅਭਿਆਨ ਚਲਾਇਆ ਕਿ ਨਸ਼ੇ ਨੂੰ ਖਤਮ ਕਰਨਾ ਚਾਹੀਦਾ ਹੈ ਔਰ ਜੋ ਉਹਨਾਂ ਨੇ ਸਵਦੇਸ਼ੀ ਨੂੰ ਲੈ ਕਰਕੇ ਇੱਕ ਬੜਾ ਅਭਿਆਨ ਇੱਥੇ ਚਲਾਇਆ ਸੀ। ਅੱਜ ਇਹ ਮੇਰੇ ਲਈ ਬੜੇ ਗਰਵ ਦੀ ਗੱਲ ਹੈ ਕਿ ਉਸ ਮਹਾਨ ਵਿਅਕਤੀਤਵ, ਐਸਾ ਵਿਅਕਤੀਤਵ ਜਿਨ੍ਹਾਂ ਨੇ ਇਸ ਦੇਸ਼ ਰਾਸ਼ਟਰ ਦੀ ਧਰਮ ਦੀ ਰੱਖਿਆ ਲਈ ਇੱਕ ਬੜਾ ਅਭਿਆਨ ਚਲਾ ਕਰਕੇ ਉਹਨਾਂ ਨੂੰ यहाँ से ਖਦੇੜਨ ਦਾ ਕੰਮ ਕੀਤਾ ਹੈ। ਅੱਜ ਉਹਨਾਂ ਦੀ ਜਯੰਤੀ ਦੀ ਮੈਂ ਸਭੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਐਸੇ ਮਹਾਨ ਵਿਅਕਤੀਤਵ, ਉਹ ਇਤਿਹਾਸ ਸਾਡਾ ਹੈ ਕਿ ਜਿਸ ਇਤਿਹਾਸ ਨੂੰ ਅਸੀਂ ਯਾਦ ਕਰਦੇ ਹਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਉਸ ਇਤਿਹਾਸ ਦੇ ਬਾਰੇ में ਜਾਣਕਾਰੀ ਲੱਗਣ ਔਰ ਉਹ ਉਹਨਾਂ ਦੇ ਦਿਖਾਏ ਹੋਏ ਮਾਰਗ ਦੇ ਉੱਪਰ ਚੱਲਦੇ ਇਸ ਪ੍ਰਦੇਸ਼ ਦੇਸ਼ ਨੂੰ ਅੱਗੇ ਵਧਾਉਣ ਦਾ ਕੰਮ ਕरें। ਮੈਂ ਸਤਿਗੁਰੂ ਬਾਬਾ ਰਾਮ ਸਿੰਘ ਜੀ ਦੇ ਜੋ ਉਹਨਾਂ ਦਾ ਅੱਜ ਪ੍ਰਕਾਸ਼ ਪਰਵ ਹੈ, ਉਹਨਾਂ ਦੀ ਸਭੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ।
ਪੰਜਾਬ ਦੀ ਕਾਨੂੰਨ ਵਿਵਸਥਾ ਦਿਨ ਬਰ ਦਿਨ ਖਰਾਬ ਹੋ ਰਹੀ ਹੈ।
मांग रखी है नामधारी समाज ने कुरुक्षेत्र यूनिवर्सिटी में एक चेयर स्थापित करने की मांग करी।
जी बिल्कुल, मैंने कहा है, मैंने मंच से इस बात को कहा है कि जो हमारे नामधारी समाज के प्रतिनिधि हैं, वो आकर के जब मुझे मिलेंगे तो उसके ऊपर इस बात को जो मांग रखी है समाज की, क्योंकि सतगुरु बाबा राम सिंह जी, उनका जीवन एक ऐसा जीवन है ਕਿ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੇ ਜੀਵਨ ਨੂੰ ਸਰਚ ਕਰਨ, ਉਸ ਤੇ ਗਿਆਨ ਪ੍ਰਾਪਤ ਕਰਨ ਔਰ ਉਹਨਾਂ ਦੇ ਮਾਰਗ ਤੇ ਅੱਗੇ ਵਧਣ, ਉਹ ਬੜੀ ਚੰਗੀ ਗੱਲ ਹੈ। ਉਹਨਾਂ ਨੂੰ मैंने कहा है कि वो ज्यों ही आकर के मुझे मिलेंगे, ਉਸ ਗੱਲ ਨੂੰ ਅੱਗੇ ਵਧਾਉਣ ਦਾ ਕੰਮ ਅਸੀਂ ਕਰਾਂਗੇ।
ਪੰਜਾਬ ਦੀ ਕਾਨੂੰਨ ਵਿਵਸਥਾ ਦਿਨ ਬਰ ਦਿਨ ਖਰਾਬ ਹੋ ਰਹੀ, ਕਿਸ ਤਰ੍ਹਾਂ ਦੇਖਦੇ ਹੋ?
देखिए, पंजाब में जो लॉ एंड ऑर्डर की व्यवस्था वो खराब हुई है, ਕਿਉਂਕਿ ਬੜੇ ਬੜੇ ਸੱਜਾ ਬਾਗ ਠਰਕਾ ਦਿੱਤੇ ਗਏ ਸੀ ਔਰ ਸਾਡੇ ਪੰਜਾਬ ਦੇ ਜੋ ਲੋਕੀ ਹੈ ਉਹ ਬੜੇ ਭੋਲੇ ਨੇ ਜੀ, ਉਹ ਗੱਲਾਂ ਵਿੱਚ ਆ ਜਾਂਦੇ ਨੇ। ਪਰੰਤੂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਆਉਣ ਵਾਲਾ ਸਮਾਂ ਇਹ ਐਸਾ समय है कि जब देश ये विकसित गति से आगे बढ़ रहा है। ਪ੍ਰਧਾਨ ਮੰਤਰੀ ਜੀ ਨੇ ਜੋ ਸੰਕਲਪ ਲਿੱਤਾ ਹੈ ਕਿ ਹਮ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ ਦਾ ਕੰਮ ਕਰਾਂਗੇ, ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਨਰਿੰਦਰ ਮੋਦੀ ਜੀ ਦੇ ਨੇਤਰਤਵ में ਸਾਡਾ ਪੰਜਾਬ ਵੀ ਇਹ ਪਿੱਛੇ ਨਾ ਰਹੇ, ਇਹ ਵੀ ਵਿਕਸਿਤ ਪੰਜਾਬ ਬਣੇ, ਇਹ ਵੀ ਪੰਜਾਬ ਜੋ ਪੰਜਾਬ ਸਾਡਾ ਦੇਸ਼ ਦਾ ਨੰਬਰ 1 ਸੂਬਾ ਸੀ, ਉਹ ਨੰਬਰ 1 ਸੂਬਾ ਬਣੇ ਔਰ ਇਹ ਨੰਬਰ 1 ਸੂਬਾ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਬਣ ਸਕਦਾ ਹੈ। ਮੈਂ ਇਹ ਕਹਿਣਾ ਵੀ ਚਾਹੁੰਦਾ ਕਿਉਂਕਿ ਗੱਲਾਂ ਤਾਂ ਬੜੀਆਂ ਬੜੀਆਂ ਕਰਦੇ ਨੇ ਔਰ ਅੱਗੇ ਵੀ ਆਪ ਹੋਣੀ ਗੱਲੀਆਂ ਬੜੀਆਂ ਹੀ ਗੱਲਾਂ ਹੋਣੀਆਂ, ਕਿਉਂਕਿ 4 ਸਾਲਾਂ ਦੇ ਵਿੱਚ ਤਾਂ ਕੁਝ ਹੁਆ ਨਹੀਂ ਜੋ ਪਹਿਲੇ ਬੜੀਆਂ ਗੱਲਾਂ ਕੀਤੀ ਗਈਆਂ ਨੇ। ਅਬ ਕਿਉਂਕਿ ਇਲੈਕਸ਼ਨ ਨਜ਼ਦੀਕ ਆ ਗਿਆ, ਅਬ ਫਿਰ ਸ਼ਾਇਦ ਇਹ ਸੋਚਦੇ ਨੇ ਕਿ ਬੜੀਆਂ ਬੜੀਆਂ ਗੱਲਾਂ ਕਰਕੇ ਫਿਰ ਸਰਕਾਰ ਦੇ ਉੱਪਰ ਕਾਬਿਜ਼ ਹੋ ਜਾਵਾਂਗੇ, ਪਰੰਤੂ ਅੱਜ ਮੁਝੇ ਲੱਗਦਾ ਹੈ ਕਿ ਪੰਜਾਬ ਦੇ ਲੋਕੀ ਉਸ ਗੱਲ ਨੂੰ ਸਮਝ ਗਏ ਨੇ ਕਿ ਗੱਲਾਂ ਸੇ ਕੰਮ ਨਹੀਂ ਚੱਲਣਾ, ਅਬ तो काम ਕਰਨ ਸੇ ਕੰਮ ਚੱਲਣਾ ਹੈ। ਔਰ ਕਿਸੇ ਕੀ ਗੱਲਾਂ ਵਿੱਚ ਅੱਜ ਪੰਜਾਬ ਦੇ ਲੋਕੀ ਨਹੀਂ ਆਣਗੇ ਚਾਹੇ ਉਹ ਬੜੀਆਂ ਗੱਲਾਂ ਕਰਨ, ਚਾਹੇ ਉਹ ਜਿਹੜੀ ਮਰਜ਼ੀਆਂ ਗੱਲਾਂ ਕਰਨ ਜਾਂ ਕੁਝ ਪ੍ਰਲੋਭਨ ਦੇਣ, ਪਰੰਤੂ ਉਹਨਾਂ ਪ੍ਰਲੋਭਨਾਂ ਤੇ ਆਉਣ, ਕਿਉਂਕਿ ਜੋ ਵਾਅਦੇ ਇਹਨਾਂ ਨੇ ਕੀਤੇ ਸੀ, ਸਰਕਾਰ ਦੇ 4 ਸਾਲ ਨਿਕਲੇ, 4 ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
ਜੀ।
ਚਾਹੇ ਮਹਿਲਾਵਾਂ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ 1100 ਰੁਪਏ ਮਹੀਨਾ ਦੇਣ ਦਾ ਕੰਮ ਕਰੇਗੀ, ਉਹ ਨਹੀਂ ਦਿੱਤਾ। ਚਾਹੇ ਇਹਨਾਂ ਨੇ ਬਜ਼ੁਰਗਾਂ ਦੀ ਪੈਨਸ਼ਨ ਨੂੰ ਵਧਾਉਣ ਦੀ ਗੱਲ ਕੀਤੀ ਸੀ, ਉਹ ਨਹੀਂ ਇਹਨਾਂ ਨੇ ਕੀਤਾ ਸੀ। ਔਰ ਮੈਂ ਤਾਂ ਇਹ ਵੀ ਗੱਲ ਬਤਾਉਣਾ ਚਾਹੁੰਦਾ ਹਾਂ ਕਿ ਮੈਂ ਦੇਖ ਰਿਹਾ ਸੀ ਕਿ ਯਹਾਂ ਬਜ਼ੁਰਗਾਂ ਨੂੰ ਜਿਹੜੀ ਸਨਮਾਨ ਭੱਤਾ ਦਿੰਦੇ ਆ, ਜਿਨ੍ਹਾਂ ਦੀ ਇਨਕਮ 60,000 ਰੁਪਏ ਹੈ, ਉਹਨਾਂ ਨੂੰ ਇੱਥੇ ਸਨਮਾਨ ਭੱਤਾ ਬਜ਼ੁਰਗਾਂ ਨੂੰ ਦਿੱਤਾ ਜਾਂਦਾ ਹੈ। ਸਾਡੇ ਹਰਿਆਣਾ ਦੇ ਵਿੱਚ ਜਿਨ੍ਹਾਂ ਬਜ਼ੁਰਗਾਂ ਦੀ ਇਨਕਮ 3 ਲੱਖ ਰੁਪਏ ਹੈ, ਉਹਨਾਂ ਨੂੰ ਦਿੱਤਾ ਜਾਂਦਾ ਹੈ। ਇਹ ਕਿੰਨਾ ਬੜਾ ਅੰਤਰ ਹੈ। ਸਾਡੇ ਯਹਾਂ ਲਗਭਗ 44 ਲੱਖ ਬਜ਼ੁਰਗਾਂ ਨੂੰ ਇਹ 3200 ਰੁਪਏ ਪੈਨਸ਼ਨ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ, ਪਰੰਤੂ ਪੰਜਾਬ ਦੇ ਵਿੱਚ ਉਹ 1500 ਤੇ 2500 ਵਧਾਉਣ ਦੀ ਗੱਲ ਕੀਤੀ ਗਈ ਸੀ, ਪਰੰਤੂ 2500 ਰੁਪਏ ਵੀ ਉਹਨਾਂ ਦੀ ਇਹ ਪੈਨਸ਼ਨ ਨਹੀਂ ਬੜ੍ਹੀ ਸੀ। ਉਹਨਾਂ ਨੂੰ ਅੱਜ ਵੀ 1500 ਰੁਪਏ, ਉਹ ਵੀ 3 ਮਹੀਨਿਆਂ ਤੇ ਬਾਅਦ, 4 ਮਹੀਨਿਆਂ ਦੇ ਬਾਅਦ। ਔਰ ਇੱਥੇ ਜੋ ਕਰਮਚਾਰੀ ਨੇ, ਉਹਨਾਂ ਨੂੰ ਆਪਣੀ ਸੈਲਰੀ ਨਹੀਂ ਮਿਲ ਰਹੀ ਹੈ ਤੇ ਬੜਾ ਪੰਜਾਬ ਇੱਕਦਮ ਇਹਨਾਂ ਦੀ ਜੋ ਸੋਚ ਹੈ ਕਿ
ਜੀ।
ਜੋ ਇਹਨਾਂ ਨੇ ਪੰਜਾਬ ਨੂੰ ਸਜਾ ਬਾਗ ਦਿਖਾ ਕਰਕੇ ਵੋਟ ਲੈਣ ਦਾ ਕੰਮ ਕੀਤਾ ਹੈ, ਪਰੰਤੂ ਉਸ ਦੇ ਉੱਪਰ ਕੰਮ ਨਹੀਂ ਕੀਤਾ ਕਿ ਲੋਕਾਂ ਦੀ ਸੁਵਿਧਾਏਂ, ਲੋਕਾਂ ਨੂੰ ਜੋ ਕੰਮ ਸਰਕਾਰ ਕਹਿ ਕਰਕੇ ਵੋਟਾਂ ਲਿੱਤੀਆਂ ਨੇ ਕਿ ਉਹਨਾਂ ਨੂੰ ਪੂਰਾ ਕੀਤਾ ਜਾਏ, ਉਹ ਕੋਈ ਕੰਮ ਨਹੀਂ।
ਸਰ, ਬੜੀਆਂ 10 ਲੱਖ ਦਾ ਸਰ, ਜਿਹੜਾ ਬੀਮਾ ਯੋਜਨਾ
ना
ਕਾਮਯਾਬ ਹੋਵੇਗੀ
जो बात थी, टिप्पणी की थी गुरु के साहब।
ਸਰ, ਜਿਹੜਾ
ਬੀਮਾ ਸ਼ੁਰੂ ਕੀ ਹੈ।
ਲੱਗਦਾ ਜੀ ਕਾਮਯਾਬ ਹੋਏਗਾ ਉਹ ਬੀਮਾ ਯੋਜਨਾ 10 ਲੱਖ ਦਾ?
और 10 लाख की बीमा योजना शुरू की है।
कल से शुरुआत की है जी पंजाब में।
वो होगी कामयाब?
देखिए, मैंने कहा है ਕਿ ਬੜੀ ਬੜੀ ਗੱਲਾਂ ਹੋਣਗੀਆਂ। 5-4 ਸਾਲ ਨਿਕਲ ਗਏ ਨੇ। ਨਰਿੰਦਰ ਮੋਦੀ ਜੀ 5 ਲੱਖ ਰੁਪਏ ਆਯੁਸ਼ਮਾਨ ਭਾਰਤ ਦਾ ਦਿੰਦੇ ਨੇ। ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ ਉਹਨੂੰ ਲਾਗੂ ਕੀਤਾ ਹੋਇਆ ਸੀ। ਉਹਦੇ ਨਾਲ ਹਮਨੇ ਜੋ ਇੱਕ ਔਰ ਯੋਜਨਾ ਜੋੜ ਕਰਕੇ, ਆਯੁਸ਼ਮਾਨ ਭਾਰਤ ਔਰ ਚਿਰਾਯੂ ਯੋਜਨਾ ਦੋਨੋਂ ਜੋੜ ਕਰਕੇ ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ ਜਿਨ ਪਰਿਵਾਰਾਂ ਦੀ ਇਨਕਮ 1,80,000 ਰੁਪਏ ਹੈ, ਉਹਨਾਂ ਨੂੰ ਉਹਦਾ 100% ਸਾਡੀ ਸਰਕਾਰ ਦੇਣ ਦਾ ਕੰਮ ਕਰ ਰਹੀ ਹੈ। ਪਰੰਤੂ ਜਿਨ੍ਹਾਂ ਦੀ ਇਨਕਮ 3 ਲੱਖ ਰੁਪਏ ਤੱਕ ਹੈ, ਉਹਨਾਂ ਦੇ ਮਾਤਰ 1500 ਰੁਪਏ ਇੱਕ ਸਾਲ ਦੇ ਲੈ ਕਰਕੇ ਉਹਨਾਂ ਨੂੰ ਵੀ 5 ਲੱਖ ਰੁਪਏ ਦਾ ਸਹਿਯੋਗ ਦੇਣ ਦਾ ਕੰਮ ਕਰ ਰਹੀ ਹੈ। ਸਾਡੇ ਹਰਿਆਣਾ ਦੇ ਵਿੱਚ ਜਿਹੜੇ ਬਜ਼ੁਰਗ 70 ਸਾਲ ਦੇ ਉੱਪਰ ਦੇ ਨੇ, ਉਹਨਾਂ ਸਭੀ ਬਜ਼ੁਰਗਾਂ ਦਾ 5 ਲੱਖ ਰੁਪਏ ਦਾ ਉਹਨਾਂ ਦਾ ਵੀ ਇਲਾਜ ਕਰਾਉਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ ਨਰਿੰਦਰ ਮੋਦੀ ਜੀ ਕੇ ਨੇਤਰਤਵ में। ਪਰੰਤੂ ਯਹਾਂ ਤੋਂ ਬੜੀਆਂ ਬੜੀਆਂ ਗੱਲਾਂ ਹੀ ਹੋਣਗੀਆਂ ਪੰਜਾਬ ਦੇ ਵਿੱਚ। ਇਹ ਤੋਂ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਬੜੀਆਂ ਗੱਲਾਂ ਤੇ ਫੈਸਲਾ ਕਰੋ ਜਾਂ ਕੰਮ ਵਾਲਿਆਂ ਤੇ ਫੈਸਲਾ ਕਰੋ। ਜੋ ਕੰਮ ਕਰ ਰਹੇ ਹੈ, ਉਹਨਾਂ ਦੀ ਗੱਲਾਂ ਤੇ ਫੈਸਲਾ ਕਰਨਾ ਹੈ ਜਾਂ ਜੋ ਬੜੀਆਂ ਬੜੀਆਂ ਗੱਲਾਂ ਆ ਕਰਕੇ ਕਰਤੇ ਹੈ, ਉਹਨਾਂ ਦੀ ਗੱਲਾਂ ਤੇ ਫੈਸਲਾ ਕਰਨਾ ਹੈ। ਇਹ ਲੋਕ ਤਾਂ ਇਹ ਵੀ ਕਹਿੰਦੇ ਸੀ ਕਿ ਸਾਡੀ ਸਰਕਾਰ ਇਮਾਨਦਾਰ ਸਰਕਾਰ ਹੈ, ਪਰੰਤੂ ਜਿੰਨਾ ਭ੍ਰਸ਼ਟਾਚਾਰ ਇਸ ਸਰਕਾਰ ਦੇ ਵਿੱਚ ਹੁਆ ਕਿ ਨੀਚੇ ਲੋਕਾਂ ਨੂੰ ਆਪਣਾ ਪਟਵਾਰੀ ਤਹਿਸੀਲ ਦੇ ਵਿੱਚ ਜੋ ਭ੍ਰਸ਼ਟਾਚਾਰ ਦੇਖਣ ਨੂੰ ਮਿਲਦਾ ਹੈ, ਮੇਰੇ ਖਿਆਲ ਦੇ ਉਨਾ ਭ੍ਰਸ਼ਟਾਚਾਰ ਕਹੀਂ ਦੇਖਣ ਨੂੰ ਨਹੀਂ ਮਿਲਦਾ। ਇਹ ਸਰਕਾਰ ਆਮ ਆਦਮੀ ਦੀ ਕਾਂਗਰਸ ਤੇ ਵੀ ਵੱਡੀ ਭ੍ਰਸ਼ਟਾਚਾਰੀ ਨਿਕਲੀ ਨੇ। ਭ੍ਰਸ਼ਟਾਚਾਰ ਦੀ ਦਲਦਲ ਵਿੱਚ ਇਹ ਫਸੀ ਹੋਈ ਹੈ। ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿਹਦੇ ਸਾਥ ਚੱਲਣਾ ਹੈ। ਔਰ ਮੈਂ ਇਸ ਬਾਤ ਤੇ ਆਸ਼ਵਸਤ ਕਰਦਾ ਕਿ ਜੋ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਜਿੰਨੀਆਂ ਵੀ ਯੋਜਨਾਵਾਂ ਹਰਿਆਣਾ ਦੇ ਵਿੱਚ ਸਾਡੀ ਸਰਕਾਰ ਨੇ ਲਾਗੂ ਕੀਤੀਆਂ ਹੋਈਆਂ ਨੇ, ਉਹ ਸਾਰੀ ਕੀ ਸਾਰੀ ਯੋਜਨਾਵਾਂ ਪੰਜਾਬ ਦੇ ਵਿੱਚ ਵੀ ਲਾਗੂ ਹੋਣਗੀਆਂ। ਚਾਹੇ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ 24 ਫਸਲਾਂ ਤੇ ਐਮਐਸਪੀ ਦੇਣ ਦਾ ਕੰਮ ਕਰਦੇ ਆ, ਪੰਜਾਬ ਦੇ ਵਿੱਚ ਵੀ। ਮੈਂਨੇ ਭਗਵੰਤ ਮਾਨ ਨੂੰ ਵੀ ਇਹ ਗੱਲ ਕਹੀ ਸੀ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੀ ਪੂਰੀ ਦੀ ਪੂਰੀ ਫਸਲ ਐਮਐਸਪੀ ਤੇ ਖਰੀਦਣ ਦਾ ਕੰਮ ਕਰੋ। ਔਰ ਮੈਂਨੇ ਇਹ ਵੀ ਕਿਹਾ ਸੀ ਕਿ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਜੋ ਮਹਿਲਾਏਂ ਜਿਨ੍ਹਾਂ ਦੀ ਇਨਕਮ 1,80,000 ਰੁਪਏ ਦੇ ਕਮ ਹੈ, ਉਹਨਾਂ ਮਹਿਲਾਵਾਂ ਦੀ ਰਸੋਈ ਦੇ ਵਿੱਚ 500 ਰੁਪਏ ਦਾ ਗੈਸ ਦਾ ਸਿਲੰਡਰ ਪਹੁੰਚਾਉਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ, ਤੁਸੀਂ ਵੀ ਇੱਥੇ ਕਰੋ ਪਰੰਤੂ ਇਹ ਤਾਂ ਗੱਲਾਂ ਹੀ ਕਰਦੇ ਨੇ।
ਜੀ।